ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰੇ kabutar ਬਾਜ਼ ਵੀਰਾਂ ਨੂੰ। ਹੋਰ ਕੀ ਹਾਲ ਚਾਲ ਨੇ? ਠੀਕ ਠਾਕ ਨੇ? ਦੁਆ ਕਰਦਾ ਕਿ ਸਾਰੇ ਭਰਾ ਠੀਕ ਹੋਣਗੇ। ਤੇ ਚਲੋ ਚੱਲਦੇ ਹਾਂ ਆਪਾਂ ਆਪਣੇ ਟੌਪਿਕ ਵੱਲ। ਤੇ ਸੋਚਿਆ ਅੱਜ ਛੁੱਟੀ ਪਰ ਤਾਂ ਅੱਜ ਮੈਂ ਕਿਹਾ ਚਲੋ ਬਲੌਗ ਬਣਾਈਏ। ਤੇ ਜਿਹੜੇ ਕਿ ਆਪਣੇ ਬੱਚੇ ਆ ਕਬੂਤਰਾਂ ਦੇ, ਹਨਾ, ਉਹ ਆਪਾਂ ਨੇ ਇਹਨਾਂ ਤੇ ਛਤਰੀਆਂ ਤੇ ਬਿਠਾਏ ਹੋਏ ਆ ਹੁਣ, ਕਿਉਂਕਿ ਬਾਈ ਇਹ ਤਾਂ ਕਾਰਨ ਇਹੀ ਆ ਕਿ ਲੱਗਣ, ਕਿਉਂਕਿ ਇਹ ਪਿਛਲੀ ਵੀਡੀਓ ਵੀ ਦੱਸਿਆ ਵਾ ਤਾਂ। ਤੇ ਉੱਧਰ ਜਾਲ ਦੇ ਵਿੱਚ ਵੀ ਉਹ ਦਿਖਾ ਦੇ, ਉੱਧਰ ਜਾਲ 'ਚ ਵੀ ਆਪਾਂ ਨੇ ਜਿਹੜੇ ਜੋੜੇ ਤੇ ਆਪਣੇ ਜਿਹੜੇ ਵੱਡੇ kabutar ਆ, ਉਹਨਾਂ ਨੂੰ ਆਪਾਂ ਨੇ ਇਹਦੇ ਵਿੱਚ ਪਾ ਕੇ ਧੁੱਪਾਂ ਲਵਾਈ ਆ। ਤੇ ਕੁਛ ਕੁ ਉੱਪਰ ਉਡਾ ਵੀ ਦਿੱਤੇ, ਉੱਪਰ kabutar ਉੱਡ ਵੀ ਰਹੇ ਆ, ਥੋੜ੍ਹਾ ਉੱਚੀ ਚਲੇ ਗਏ ਜ਼ਿਆਦਾ, ਪੰਜ ਛੇ ਤਾਂ ਉਹ ਚਲੇ ਗਏ ਉੱਪਰ, ਠੀਕ ਆ। ਤੇ ਬਾਕੀ ਆ ਜਿੱਦਾਂ ਕਿ ਹੁਣ ਆ ਇੱਦਾਂ ਕਾ ਦਿਨ ਚੱਲ ਰਹੇ ਆ ਨਾ, ਇਹਨਾਂ ਨੂੰ ਬੱਚਿਆਂ ਨੂੰ ਸਭ ਨੇ ਕਬੂਤਰਾਂ ਦੇ ਕਢਾਏ ਹੋਏ ਆ, ਤੇ ਉਹਨਾਂ ਨੂੰ ਆਪਾਂ ਨੇ ਲਾਉਣਾ ਕਿੱਦਾਂ ਛਤਰੀ ਪਰ, ਕਿਉਂਕਿ ਬਾਈ ਇਹ ਸਭ ਤੋਂ ਵੱਡਾ ਕਾਰਨ ਆ ਛਤਰੀ ਦੇ ਉੱਪਰ ਲਾਉਣਾ। ਕਿਉਂਕਿ ਕਈਆਂ ਦੇ ਜਿੱਦਾਂ ਕਿ ਆਪਾਂ ਕੱਢਦੇ ਇੱਕੋ ਲਖਤ ਛਤਰੀ ਦੇ, ਅਚਾਨਕ ਬੱਚੇ ਨੂੰ ਕੱਢਦੇ ਖੁੱਡੇ ਚੋਂ, ਇੱਕਣਾ ਹੀ ਉੱਪਰ ਨੂੰ ਮਾਰਦੇ ਆ, ਉਹ ਗਲਤ ਹੈ ਵੀਰੇ, ਉਹ ਕੰਮ ਕਰਨਾ ਨਹੀਂ, ਕਿਉਂਕਿ ਆਪਾਂ ਨੇ ਉਹ ਕਰਕੇ ਦੇਖ ਲਿਆ। ਕਿਉਂਕਿ ਛਤਰੀ 'ਤੇ ਬਿਠਾਉਂਦਾ ਤਾ, ਤੇ ਛਤਰੀ 'ਤੇ ਨਾ ਬਿਠਾ, ਉਹ ਆਪਣੇ ਆਪ ਛਤਰੀ 'ਤੇ ਉੱਡਣੇ ਚਾਹੀਦੇ ਆ, ਉਹ ਖੁੱਡੇ 'ਚੋਂ ਇੱਕੋ ਲਖਤ ਨਿਕਲ ਕੇ ਉੱਡਣੇ ਨਹੀਂ ਚਾਹੀਦੇ। ਕਿਉਂਕਿ ਹੁਣ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਨਾ ਜਾਨਵਰ ਤੁਸੀਂ ਦੇਖ ਲਓ ਤੇਜ਼ ਤੇਜ਼ ਉੱਡਦੇ ਆ, ਕਿਉਂਕਿ ਮੌਸਮ ਬਦਲਿਆ ਵਾ, ਠੰਡਾ ਹੈ, ਕਿਉਂਕਿ ਤੇਜ਼ ਜਾਨਵਰ ਉੱਡਦੇ, ਉਹਨਾਂ ਦੇ ਨਾਲ ਹੀ ਜੰਗਲੇ ਦੀ ਡਾਰ ਆਉਂਦੀ ਆ ਤੇ ਨਵਾਂ ਬੱਚਾ ਉਹਨਾਂ ਵਿੱਚ ਰਲ ਕੇ ਦੂਰ ਜਾ ਸਕਦਾ, ਕਿਉਂਕਿ ਉਹ ਤੁਹਾਡੇ ਕੋਲ ਆ ਨਹੀਂ ਸਕਦਾ। ਇੱਦਾਂ ਦਾ ਵੀ ਹੋ ਸਕਦਾ ਕੁਛ ਵੀ ਕਰਨਾ ਨਾ। ਜਿਹੜੇ ਜਾਮ kabutar ਆ, ਉਹ ਵੀ ਆਪਣੇ ਘਰ ਤੋਂ ਜਾ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਪਿੰਡ ਨਾ ਛੱਡਣ, ਆਪਣੇ ਕੋਲ ਨਹੀਂ ਮੁੜ ਕੇ ਆ ਸਕਦੇ ਉਹ। ਕਾਰਨ ਇਹ ਆ ਕਿ ਆਪਾਂ ਉਹਨਾਂ ਨੂੰ ਸਹੀ ਤਰੀਕੇ ਨਾਲ ਲਾਉਂਦੇ ਨਹੀਂ ਹੈਗੇ। ਸਹੀ ਤਰੀਕੇ ਨਾਲ ਲਾਉਣ ਦਾ ਕਾਰਨ ਕਿਆ, ਇੱਦਾਂ ਬਿਠਾ ਕੇ ਰੱਖੋ, ਜਦੋਂ ਕਿ ਬੱਚੇ ਐਡੇ ਐਡੇ ਹੋ ਗਏ ਨਾ, ਕੋਲ ਜਦੋਂ ਐਡੇ ਐਡੇ ਬੱਚੇ ਹੋ ਗਏ, ਇਹਨਾਂ ਨੂੰ ਛਤਰੀ ਤੇ ਬਿਠਾਉਣਾ ਸ਼ੁਰੂ ਕਰ ਦਿਓ ਤੇ ਇੰਨੇ ਕੁ ਪੱਕੇ ਕਰ ਦਿਓ ਕਿ ਇਹ ਰੰਗ ਆਪਣਾ ਪਛਾਣਨ। ਨਵਾਂ ਕੱਪੜਾ ਲਾਓ, ਕੱਪੜਾ ਬਿਲਕੁਲ ਵੀ ਛਤਰੀ ਦੇ ਉੱਪਰ ਆ ਜਿਹੜਾ ਆਪਣਾ, ਉਹ ਪੁਰਾਣਾ ਨਹੀਂ ਹੋਣਾ ਚਾਹੀਦਾ, ਕੱਪੜਾ ਬਿਲਕੁਲ ਨਵਾਂ ਹੋਣਾ ਚਾਹੀਦਾ, ਤਾਂ ਕਿ ਉਹ ਰੰਗ ਉਹਨਾਂ ਦਾ ਐਨ ਚੰਗੀ ਤਰ੍ਹਾਂ ਸਾਫ਼ ਦਿਖੇ ਵੀ ਇਹ ਰੰਗ ਤੇ ਅਸੀਂ ਬਹਿਣਾ ਤੇ ਇੱਥੇ ਹੀ ਆਉਣਾ। ਤੇ ਬਾਕੀ ਐਨ ਚੜ੍ਹਦੀ ਕਲਾ 'ਚ ਆ ਵੀਰੇ, ਤਾਂ ਦੁਆ ਕਰਦਾ ਆਪਣੇ ਜੀ ਕਰਾ ਤੇ ਵੀਡੀਓ ਪਾਉਣ ਨੂੰ, ਆਪਾਂ ਨੇ ਅੱਜ ਪਾਈ ਤੁਹਾਡੇ ਕੋਲ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਧੰਨਵਾਦ।